ਟਾਈਮ 8 ਵੱਜ ਗਏ ਜੀ, ਦਿਨ ਹੈਗਾ ਐਤਵਾਰ ਤੇ ਜੂਨ ਮਹੀਨੇ ਦੀ ਪਹਿਲੀ ਤਰੀਕ ਆ ਅੱਜ। ਤੇ ਸਾਹਮਣੇ ਤੁਸੀਂ ਬਦਰੀਨਾਥ ਦਾ ਜੀ ਬੱਸ ਅੱਡਾ ਦੇਖੀ ਜਾਂਦੇ ਹੋ, ਬੱਸਾਂ ਖੜੀਆਂ ਹੋਈਆਂ। ਜੇ ਤੁਸੀਂ ਰਿਸ਼ੀਕੇਸ਼ ਤੋਂ ਹਰਿਦੁਆਰ ਆਉਂਦੇ ਹੋ ਬੱਸ ਤੇ, ਤਾਂ ਲਗਭਗ ਤੁਹਾਨੂੰ 620 ਕੁ ਰੁਪਏ ਇੱਕ ਬੰਦੇ ਦੇ ਪਰ ਸਵਾਰੀ ਕਿਰਾਇਆ ਦੇਣਾ ਪੈਂਦਾ ਗਾ। ਤੇ ਹਰਿਦੁਆਰ ਤੋਂ ਆਉਂਦੇ ਹੋਗੇ ਤਾਂ 670 ਰੁਪਏ ਲੱਗਦੇ ਆ। ਜੇ ਇਧਰੋਂ ਜਾਂਦੇ ਆ, ਇਧਰੋਂ ਵੀ ਸੇਮ ਹੀ ਟਿਕਟ ਹੈਗੀ। ਸਾਹਮਣੇ ਇਹਨਾਂ ਦਾ ਹੈਗਾ ਆਫਿਸ ਹੈਗਾ, ਦਫ਼ਤਰ ਹੈਗਾ, ਉੱਥੋਂ ਟਿਕਟ ਲੈਣੀ ਪੈਂਦੀ ਹੈਗੀ। ਤੇ ਜੂਨ ਮਹੀਨਾ ਹੈਗਾ ਜੀ, punjab ਦੇ ਵਿੱਚ ਤਾਂ ਬਹੁਤ ਗਰਮੀ ਆ, ਪਰ ਇੱਥੇ ਲੋਕ ਦੇਖ ਲਓ ਕੰਬਲ ਚੱਕੀ ਫਿਰਦੇ ਹੈਗੇ, ਕੋਟ ਪਾਈ ਫਿਰਦੇ ਹੈਗੇ। ਤੇ ਸਾਹਮਣੇ ਬਰਫਾਂ ਤੁਸੀਂ ਦੇਖੀ ਜਾਂਦੇ ਹੋ, ਬਰਫਾਂ ਨਾਲ ਲੱਦੇ ਪਹਾੜ ਚਿੱਟੇ ਚਿੱਟੇ ਹੋਏ ਪਏ ਹੈਗੇ। ਠੰਡ ਕਾਫੀ ਜ਼ਿਆਦਾ ਹੈਗੀ। ਤੇ ਹੁਣ ਆਪਾਂ ਥੋੜਾ ਜਿਹਾ ਅੱਗੇ ਵੱਲ ਵਧੀਏ, ਜਿੱਥੇ ਆਪਾਂ ਰਾਤ ਕੱਟੀ ਸੀਗੀ ਫ੍ਰੀ ਦੇ ਵਿੱਚ, ਬੜਾ ਮੁਸ਼ਕਲ ਲੱਭਿਆ ਥਾਂ, ਉਸ ਜਗ੍ਹਾ ਤੇ ਚੱਲ ਗਏ। ਬਰਨਾਲੇ ਵਾਲੇ ਬਾਈਆਂ ਦਾ ਲਾਇਆ ਹੋਇਆ ਲੰਗਰ, ਪੰਜਾਬੀ ਭਰਾ ਦਾ, ਜਿਨ੍ਹਾਂ ਨੇ ਆਪਾਂ ਨੂੰ ਰਹਿਣ ਲਈ ਜਗ੍ਹਾ ਦਿੱਤੀ, ਉੱਥੇ ਚੱਲਦੇ ਆਂ ਜੀ ਹੁਣ। ਇਹ ਆ ਬਾਈ ਉਹ ਧਰਮਸ਼ਾਲਾ ਜਿੱਥੇ ਆਪਾਂ ਨੂੰ ਰਾਤ ਰਹਿਣ ਲਈ ਜਗ੍ਹਾ ਮਿਲੀ। ਤੇ ਇਹ ਲਿਖਿਆ ਹੋਇਆਗਾ ਬਰਨਾਲਾ punjab, Panchkula Haryana, ਵੀ ਸਾਰਿਆਂ ਦਾ ਨਾ ਕੀ ਪਤਾ ਸਾਰਿਆਂ ਨੇ ਸਾਂਝਾ ਹੀ ਗੱਲਬਾਤ ਕੀਤੀ ਹੋਵੇ। ਤੇ ਆਹ ਖੜੇ ਆਪਣੇ ਬਾਰਚੀ ਸਾਈਕਲ, ਤੇ ਹਜੇ ਆਪਣੇ ਸਾਥੀ ਹੈਗੇ ਆ ਜਿਹੜੇ ਅੰਦਰ ਹੀ ਹੈਗੇ। ਆ ਬੈਠੇ ਜੀ ਆਪਣੇ ਭਰਾ। ਰਾਤ ਆਪਾਂ ਇੱਥੋਂ ਹੀ ਵੀਡੀਓ ਐਂਡ ਕੀਤੀ ਸੀ ਤੇ ਇੱਥੋਂ ਹੀ ਸ਼ੁਰੂ ਕਰਤੀ। ਸਵੇਰ ਦੀ ਚਾਹ ਦੇ ਨਾਲ ਜੀ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਬਾਈ ਗਾਂਹ ਨੂੰ ਚੱਲਾਂਗੇ ਕਿ ਇੱਥੇ ਹੀ ਆਂਗੇ?
ਅੱਜ ਆਪਣਾ ਰੈਸਟ ਡੇ ਆ, ਅੱਜ ਆਪਾਂ ਇੱਥੇ ਮੰਦਿਰ ਦੇ
ਇੱਥੇ ਹੀ ਤੁਹਾਨੂੰ ਆਸੇ-ਪਾਸੇ ਦੇ ਦਰਸ਼ਨ ਕਰਾਵਾਂਗੇ, ਮੰਦਿਰ ਦੇ ਦਰਸ਼ਨ ਕਰਾਵਾਂਗੇ, ਕੀ ਗੱਲਬਾਤ ਆ ਬਦਰੀਨਾਥ ਚ ਹਨਾ, ਸਾਰਾ ਕੁਝ A to Z ਸਭ ਕੁਝ ਦਿਖਾਵਾਂਗੇ। ਅੱਜ ਸਾਰਾ ਦਿਨ ਆਪਾਂ ਇੱਥੇ ਹੀ ਆਂਗੇ। ਟਾਈਮ ਹੋ ਗਏ ਬਾਈ 12:05 ਹੋ ਗਏ ਤੇ ਆਪਾਂ ਖੜੇ ਆ ਮੰਗਲ ਦਵਾਰ। ਇਹ ਵੀ ਧਰਮਸ਼ਾਲਾ ਹੀ ਆ, ਇੱਥੇ ਇੱਕ ਬੰਦੇ ਦਾ 300 ਰੁਪਿਆ ਲੈਂਦੇ ਹੈਗੇ। ਤੇ ਸੰਦੀਪ ਨੂੰ ਰਾਤ ਇੱਥੇ ਫ੍ਰੀ ਕਮਰਾ ਮਿਲ ਗਿਆ ਸੀਗਾ। ਤੇ ਜੇ ਕਹਿੰਦੇ ਤੁਸੀਂ ਵੀ ਨਾਲ ਰਹਿਣਾ ਤਾਂ ਤੁਹਾਡੇ ਪੈਸੇ ਲੱਗਣਗੇ। ਉਹਨੂੰ ਬਿਮਾਰ ਕਰਕੇ ਫ੍ਰੀ ਇੱਥੇ ਰੱਖ ਲਿਆ ਸੀ। ਤੇ ਅਸੀਂ ਆਖਿਆ ਫਿਰ ਸਾਨੂੰ ਕੀ ਪਤਾ ਨਾ ਰਾਤ ਨੂੰ ਟੈਂਟ 'ਚ ਰਹਿਣਾ ਪੈ ਜੇ ਜਾਂ ਕਿਸੇ ਪਾਸੇ ਹੋਰ ਰਹਿਣਾ ਪੈ ਜੇ, ਵੀ ਤੂੰ ਇੱਕ ਵਾਰੀ ਇੱਥੇ ਹੀ ਰਹਿ, ਤੈਨੂੰ ਵਧੀਆ ਕਮਰਾ ਮਿਲਿਆ ਹੋਇਆ, ਬਿਮਾਰ ਹੈਗਾਗਾ, ਵੀ ਸਾਡਾ ਕੋਈ ਪਤਾ ਨਹੀਂ ਹੁਣ ਟੈਂਟ 'ਚ ਰਹਿਣਾ ਪੈ ਜਾਂਦਾ ਜਾਂ ਨਾ ਮਿਲਦਾ। ਤੇ ਆਪਾਂ ਉਹਦਾ ਲੈ ਲਈਏ ਪਤਾ ਮਾੜਾ ਜਿਹਾ, ਦੇਖੀਏ ਕਿਵੇਂ ਆ ਹੁਣ। ਕਿੰਨਾ? 300 ਰੁਪਈਆ? ਆਹ ਹਾਲ ਦਾ 300 ਰੁਪਈਆ ਕਿਰਾਇਆ ਇੱਕ ਬੰਦੇ ਦਾ।
ਪਾਣੀ ਦੀ ਬੋਤਲ ਰੱਖੀ ਬੈਠਾ, ਭੁੱਖ ਲੱਗੀ।
ਤਿੰਨ ਰਜਾਈਆਂ ਪਾ ਕੇ ਆਪਣਾ ਬਾਈ ਸੁੱਤਾ ਪਿਆ।
ਕੀ ਹਾਲ ਹੈ?
ਹਾਲ ਚਾਲ ਲੈ ਲਈਏ।
ਤੰਦਰੁਸਤ ਹੈ? ਹੈਂ?
ਬਾਕੀ ਮਾਰਦੇ ਕਿਹੜਾ ਕੈਮਰੇ ਤੇ।
ਠੀਕ ਹੈ, ਠੀਕ ਹੈ, ਓਕੇ ਹੈ ਹੁਣ ਤਾਂ।
ਕੀ ਹਾਲ ਆ ਸਰੀਰ?
ਸੰਦੀਪ ਕੋਲੇ ਬਾਈ ਆਪਾਂ ਜਾ ਆਏ ਤੇ ਉਹਨੂੰ ਕਿਹਾ ਵੀ ਤੂੰ ਆਰਾਮ ਕਰ, ਉੱਥੇ ਹੀ ਪਿਆ ਉਹ। ਤੇ ਆਹ ਬਾਜ਼ਾਰ ਦੇਖ ਲਓ ਬਾਈ ਤੁਸੀਂ, ਛੋਟੇ ਮੋਟੇ ਜਵਾਕਾਂ ਦੇ ਖਿਡੌਣੇ ਖਿਡੌਣੇ ਮਿਲ ਜਾਂਦੇ ਆ, ਜਾਂ ਜਿਵੇਂ ਮੰਦਰ ਵਾਲਾ ਮਾਲਾ ਹੋ ਗਈਆਂ, ਫੋਟੋਆਂ ਮੂਰਤੀਆਂ, ਉਦਾਂ ਦੀਆਂ ਚੀਜ਼ਾਂ ਹਨਾ। ਸਾਹਮਣੇ ਮੈਡੀਕਲ ਆ ਛੋਟਾ ਜਿਹਾ।
ਆ ਗਏ, ਆ ਗਏ, ਆ ਗਏ, ਮੰਦਰ ਜਾਏਗੇ ਜੀ। ਤੇ ਆ ਜਾਓ ਬਾਈ।
ਮਾਨੇ ਤੋਂ ਬਾਅਦ ਵਾਪਸ ਆ ਜਾਵਾਂਗੇ।
ਹੁਣ ਆਪਾਂ ਕਿਰਾਂ ਮੰਦਰ ਚਲੇ ਗਏ ਜੀ ਤੇ ਨਾਲੇ ਤੁਹਾਨੂੰ ਦਰਸ਼ਨ ਕਰਵਾ ਦਾਂਗੇ, ਫੇਰ ਦੇਖਦੇ ਆ ਅੱਗੇ ਦੀ ਗੱਲਬਾਤ।
ਮੈਂ ਨਹੀਂ ਮੈਂ ਜੋ ਜਾਵਾਂਗੇ, ਮੁੜ ਕੇ ਆਵਾਂਗੇ।
ਲਓ ਜੀ ਸੰਗਤੋ, ਕਰੋ ਦਰਸ਼ਨ। ਸਾਹਮਣੇ ਹੈਗਾ ਜੀ ਮੰਦਰ, ਬਹੁਤ ਸੋਹਣਾ, ਬਹੁਤ ਵਧੀਆ ਜਗ੍ਹਾ ਤੇ ਬਣਿਆ ਹੋਇਆ ਹੈਗਾ। ਪੰਜ ਬਦਰੀਆਂ ਵਿੱਚੋਂ ਇਹ ਸਭ ਤੋਂ ਪਹਿਲੀ ਬਦਰੀ ਹੈਗੀ ਸ੍ਰੀ ਬਦਰੀਨਾਥ ਧਾਮ ਜੀ। ਸੰਗਤਾਂ ਦਾ ਇਕੱਠ ਦੇਖ ਲਓ ਬਾਈ, ਲੋਕ ਬਹੁਤ ਸ਼ਰਧਾ ਨਾਲ ਇੱਥੇ ਆਉਂਦੇ ਹੈਗੇ। ਤੇ ਥੱਲੇ ਹੀ ਵਹਿੰਦੀ ਆ ਅਲਕਨੰਦਾ, ਜਿਹੜੀ ਕਿ ਸਤੋਪੰਥ ਗਲੇਸ਼ੀਅਰ ਤੋਂ ਆਉਂਦੀ ਹੈਗੀ। ਤੇ ਸੰਗਤਾਂ ਉਹ ਸਾਹਮਣੇ ਪੁਲ ਦੇਖਦੇ ਹੋ ਨਾ ਤੁਸੀਂ, ਉੱਤੋਂ ਉਹਦੇ ਰਾਹੀਂ ਇਸ ਤਰ੍ਹਾਂ ਜਾਈ ਜਾਂਦੇ ਹੈਗੇ। ਉਹ ਸਾਹਮਣੇ ਪੁਲ ਉੱਤੋਂ ਦੀ ਲੰਘ ਕੇ ਤੇ ਐਦਾਂ ਐਦਾਂ ਬਾਈ ਉਹ ਬਣੀ ਹੋਈ ਆ ਜਗ੍ਹਾ ਸਾਰੀ, ਤੇ ਉਹ ਉੱਥੇ ਜਾ ਕੇ ਦਰਸ਼ਨ ਕਰਦੇ ਹੈਗੇ, ਮੰਦਰ ਮੱਥਾ ਟੇਕਦੇ ਹੈਗੇ। ਤੇ ਜੇ ਮੈਂ ਇੱਥੇ ਜ਼ੂਮ ਕਰਾਂ ਤਾਂ ਇਹ ਗਰਮ ਪਾਣੀ ਵਾਲਾ ਕੁੰਟ ਬਣਿਆ ਹੋਇਆ ਹੈਗਾ, ਲੋਕ ਇੱਥੇ ਇਸ਼ਨਾਨ ਕਰਦੇ ਹੈਗੇ। ਆਪਾਂ ਅੱਗੇ ਵੀ ਚੱਲਾਂਗੇ ਤੇ ਨੇੜੋਂ ਵੀ ਤੁਹਾਨੂੰ ਬਾਈ ਦਿਖਾਵਾਂਗੇ ਗਰਮ ਪਾਣੀ ਵਾਲਾ ਕੁੰਟ। ਅੱਜ ਬਾਈ uttarakhand ਜਾਵਾ ਸਬਜ਼ੀਆਂ ਦੇ ਵੀ ਰੇਟ ਪਤਾ ਕਰਾਂਗੇ। ਤੇ ਬਰਾੜ ਬਾਈ, ਸੇਬ ਕੀ ਰੇਟ ਦਿੱਤੇ ਹੈਗੇ?
ਭਾਈ ਕਿਤਨੇ? 200 ਰੁਪਏ, 250, 250।
250 ਰੁਪਏ ਕਿਲੋ।
ਹਾਂ, 80 ਰੁਪਏ ਦਰਜਨ ਕੇਲੇ।
ਤੇ ਕੇਲੇ ਹੈਗੇ ਜੀ 80 ਰੁਪਏ ਦਰਜਨ। ਤੇ ਸ਼ਿਮਲਾ ਮਿਰਚ ਹੈਗੀ ਆ 80 ਰੁਪਏ ਕਿਲੋ, ਸ਼ਿਮਲਾ ਮਿਰਚ ਵੀ 80 ਰੁਪਏ ਕਿਲੋ। ਇਹ ਉਸਤਾਦ ਜੀ ਟਮਾਟਰ ਕੀ ਰੇਟ ਆ ਬਾਈ? ਟਮਾਟਰ
40।
40 ਰੁਪਏ ਕਿਲੋ।
ਔਰ ਪਿਆਜ਼ ਗੰਡੇ।
ਤੇ ਕਹੇ ਦੱਸ ਦਿਓ ਜੀ ਆਪਣਾ ਭਿੰਡੀ ਕੀ ਰੇਟ ਹੈ?
ਭਿੰਡੀ
ਬਾਈ ਭਿੰਡੀ ਕੀ ਰੇਟ ਹੈ ਜੀ?
ਭਿੰਡੀ 80 ਰੁਪਏ।
ਭਿੰਡੀ 80 ਰੁਪਏ ਬਾਈ ਜੀ। ਤੇ ਅੱਲਾ ਜੀ, ਅੱਲਾ
ਲੌਕੀ
ਲੌਕੀ, ਲੌਕੀ 40 ਰੁਪਏ ਕਿਲੋ।
प्याज क्या भाव? प्याज प्याज हाँ
ਅੰਗੂਰ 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 300।
ਅੰਗੂਰ 300 ਰੁਪਏ ਬਾਈ ਪਿਆ। ਤੇ ਗੰਢੇ ਵੀ 40 ਰੁਪਏ ਤੇ
ते आलू 30 रुपए किलो।
ਆਲੂ 30 ਰੁਪਏ ਕਿਲੋ। ਤੇ ਇੱਕ ਆਹ ਰਹਿ ਗਿਆ ਆਪਣੇ ਖੀਰੇ, ਖੀਰੇ ਵੀ 40 ਰੁਪਏ ਕਿਲੋ।
ਖੀਰਾ 40,
ਤੇ ਹੋਰ ਕੋਈ ਆਈਟਮ ਕਿਹੜੀ ਰਹੀ? ਕਰੇਲਾ 80 ਰੁਪਏ ਕਿਲੋ।
ਕਰੇਲਾ 80,
ਆ ਬੈਂਗਣ ਹੈਗੇ 60 ਰੁਪਏ ਕਿਲੋ, ਹਰੀ ਬੈਂਗਣੀ 60 ਰੁਪਏ ਜੀ।
ਆ ਹਰੀ ਬੈਂਗਣੀ ਹੈ ਤੇ ਪੇਠਾ
50।
50।
ਪੇਠਾ 50 ਰੁਪਏ ਕਿਲੋ ਜੀ। ਹੋਰ ਕੋਈ ਸਬਜ਼ੀ ਕੋਈ ਰਹਿ ਗਈ ਹੋਵੇ?
ਆ ਰਹਿ ਗਿਆ
ਆਹ ਜੀ, ਆ ਕੀ ਆ ਕੰਡਾ ਵਾਲਾ? 80 ਰੁਪਏ, 80।
ਕਟਹਲ, ਕਟਹਲ ਕਹਿੰਦੇ ਇਹਨੂੰ,
ਇਹਨੂੰ ਕਹਿੰਦੇ ਆ ਜੀ ਕਟਹਲ।
ਕਟਾਰ ਵੀ ਕਹਿ ਦਿੰਦੇ। ਇੱਕ ਆ ਹੁੰਦਾ ਜੀ ਨੰਦਰੂ ਕਹਿੰਦੇ ਨੇ, ਨੰਦਰੂ।
ਭਾਈ, ਮਿੱਠੇ ਦੇ ਦਿਓ ਭਾਈ।
ਆ ਕਿਤਨੇ ਕਹੇ ਨੰਦਰੂ
ਲਓ ਬਾਈ,
भाई? आज हमने जो है सब्जी
ਬਾਈ ਸਾਰੀਆਂ ਸਬਜ਼ੀਆਂ ਦੇ ਰੇਟ ਦੱਸਦੇ। ਇੱਕ ਦੋ ਰਹਿ ਗਈਆਂ ਬਾਈ, ਇਹ ਵੀ ਦੱਸ ਦੇ, ਕੰਪਲੀਟ ਕਰ ਹੀ ਦੇ। ਆ ਪੱਤ ਗੋਭੀ ਰਹਿ ਗਈ, ਪੱਤ ਗੋਭੀ 40 ਰੁਪਏ ਜੀ। ਤੇ ਆ ਆਪਣਾ ਫਲੀਆਂ ਰਹਿ ਗਈਆਂ ਗਵਾਰੇ ਦੀਆਂ 80 ਰੁਪਏ।
और परमल, परमल परमल क्या भाव है परमल?
ਉਸਤਾਦ ਜੀ ਆ ਕੀ ਹੈ ਬਾਈ? ਓਏ ਪਰਮਲ ਆ ਇਹ?
बिहार
ਇਹ ਕਿੰਨੇ ਦੇ ਮਿਲਦੇ ਆ?
भैया किधर में चलो भैया
80 ਰੁਪਏ। ਇਹ ਤਾਂ ਆਪਣੇ ਮੋਟਰਾਂ ਦੇ ਵਾਧੂ ਲੱਗੇ ਪਏ ਹੁੰਦੇ ਆ ਬਾਈ, ਇਹ 80 ਰੁਪਏ ਕਿਲੋ ਹੈ ਵੀ।
चल।
हाँ तो बस इन्हीं का डलवा ले तू, चल ले भला।
ਟਾਈਮ ਬਾਈ 4:15 ਹੋ ਗਏ ਤੇ ਲਗਭਗ 2.5-3 ਘੰਟੇ ਮੀਂਹ ਲਗਾਤਾਰ ਆਇਆਗਾ। ਹੁਣ ਥੋੜਾ ਜਿਹਾ ਮੀਂਹ ਟਿਕਿਆਗਾ ਤੇ ਮੌਸਮ ਦੇਖੋ ਤੁਸੀਂ ਕਿਦਾਂ ਦਾ ਹੋਇਆ ਪਿਆ। ਬੱਦਲ ਦੇਖੋ ਘਰਾਂ ਦੇ ਨਾਲ ਕਿਵੇਂ ਖਹਿ ਖਹਿ ਲੰਘਦੇ ਹੈਗੇ। ਤੇ 2.5-3 ਘੰਟੇ ਬਾਈ ਆਪਾਂ ਵੀ ਟਿਕੇ ਰਹੇ, ਜਿੰਨਾ ਟਾਈਮ ਮੀਂਹ ਨਹੀਂ ਟਿਕਿਆ ਉਹਨਾਂ ਟਾਈਮ ਆਪਾਂ ਟਿਕੇ ਰਹੇ। ਤੇ ਹੁਣ ਆਪਾਂ ਥੋੜੀ ਜੀ ਵੀਡੀਓ ਬਣਾ ਲਈਏ, ਆਸਾ ਪਾਸਾ ਦੇਖ ਆਈਏ ਬਦਰੀਨਾਥ ਦਾ ਜੀ। ਸਾਹਮਣੇ ਰਸਤਾ ਹੈ ਜੀ ਸਿੱਧਾ ਮੰਦਰ ਵੱਲ ਜਾ ਰਿਹਾ ਉੱਪਰ ਵੱਲ, ਤੇ ਇੱਧਰ ਨੀਚੇ ਹੈਗਾ ਕੁੰਡ ਜਿਹ 'ਚ ਗਰਮ ਪਾਣੀ ਹੁੰਦਾਗਾ, ਇਸ਼ਨਾਨ ਕਰਦੇ ਆ ਲੋਕ। ਤੇ ਪਹਿਲਾਂ ਆਪਾਂ ਇੱਧਰ ਨੀਚੇ ਵੱਲ ਚੱਲਾਂਗੇ ਥੱਲੇ ਨੂੰ, ਤੇ ਫਿਰ ਆਪਾਂ ਉੱਤੇ ਤੁਹਾਨੂੰ ਮੰਦਰ ਦੇ ਦਰਸ਼ਨ ਕਰਵਾਵਾਂਗੇ ਜੀ। ਇਹ ਆ ਜੀ ਤਪਤ ਕੁੰਡ, ਇਹ ਵਿੱਚ ਇਹਦੇ ਅੰਦਰ ਗਰਮ ਪਾਣੀ ਹੈਗਾ। ਲੋਕ ਇੱਥੇ ਇਸ਼ਨਾਨ ਕਰਦੇ ਆ ਸ਼ਰਧਾ ਨਾਲ ਹਨਾ, ਸੰਗਤਾਂ ਜੋ ਵੀ ਆਉਂਦੀਆਂ ਨੇ ਇਸ਼ਨਾਨ ਕਰਦੀਆਂ ਨੇ। ਆ ਦੇਖ ਲਓ ਤੁਸੀਂ ਕਰੀ ਜਾਂਦੇ ਆ, ਤੇ ਕਈ ਮੇਰੇ ਵਰਗੇ ਵੀ ਹੁੰਦੇ ਜਿਹੜੇ ਪੰਜ ਇਸ਼ਨਾਨਾਂ ਕਰਦੇ ਨੇ। ਇਹ ਤਪਤ ਕੁੰਡ ਆ, ਤੁਸੀਂ ਅੰਦਰੋਂ ਦੇਖ ਲਓ। ਜਿਹੜਾ ਪਾਣੀ ਆ ਬਿਲਕੁਲ ਇਹ ਗਰਮ ਹੈਗਾ ਵੀਰੇ, ਗਰਮ ਪਾਣੀ ਹੈਗਾ। ਤੇ ਇੱਧਰ ਵੀ ਹੈ ਗਰਮ ਪਾਣੀ, ਤੇ ਕੁਝ ਲੋਕ ਕੱਪੜੇ ਵੀ ਧੋਈ ਜਾਂਦੇ ਹੈਗੇ ਗਰਮ ਪਾਣੀ ਨਾਲ, ਤੇ ਕੁਝ ਲੋਕ ਇਸ਼ਨਾਨ ਕਰਦੇ ਆ, ਜਿਹੜੇ ਦੂਰੋਂ ਸੰਗਤਾਂ ਨੇੜੋਂ ਆਉਂਦੀਆਂ ਹਨਾ, ਉਹ ਇਸ਼ਨਾਨ ਕਰੀ ਜਾਂਦੀਆਂ ਨੇ। ਭਾਵੇਂ ਬਾਈ ਮੀਂਹ ਪਈ ਜਾਂਦਾਗਾ ਹਨਾ, ਕਾਫੀ ਟਾਈਮ ਤੋਂ ਹਲਕਾ ਬੂੰਦਾਬਾਰੀ ਹੋਈ ਜਾਂਦੀ ਆ, ਪਰ ਜਿਹੜੇ ਸ਼ਰਧਾ ਹੈਗੀ ਸੰਗਤਾਂ 'ਚ ਪੂਰੀ ਹੈਗੀ। ਸੰਗਤਾਂ ਭੀੜ ਉਵੇਂ ਹੈਗੀ, ਭੀੜ ਦੇਖ ਲਓ ਪੂਰੀ ਹੈ।
राजू तगड़पल्ले पुलिस कंट्रोल में आ जाओ।
ਮੰਦਰ ਦੇ ਦਰਸ਼ਨ ਕਰ ਲਓ ਜੀ ਤੁਸੀਂ।
मैं भूल गई, भूल गई मैं।
ਹੋ ਗਿਆ ਬੇਟਾ, ਚੱਲ।
ਟਾਈਮ ਹੋ ਗਿਆ ਜੀ 5:30 ਦਾ। ਮੰਦਰ ਦੇ ਦਰਸ਼ਨ ਤੁਹਾਨੂੰ ਕਰਵਾਤੇ ਜੀ। ਤੇ ਹੁਣ ਗੱਲ ਕਰਦੇ ਆਂ ਵੀ ਇੱਕ ਦੋ ਕਮੈਂਟ ਆਏ ਹੋਏ ਸੀਗੇ, ਕਮੈਂਟਾਂ ਤੇ ਗੱਲ ਕਰ ਲਈਏ। ਤੇ ਇੱਕ ਬਾਈ ਪੁੱਛਦਾ ਸੀਗਾ ਵੀ ਪਹਾੜੀ ਇਲਾਕੇ 'ਚ ਬਾਈ ਸੀਵਰੇਜ ਤਾਂ ਹੁੰਦਾ ਨਹੀਂਗਾ, ਤੇ ਜਿਹੜਾ ਪਾਣੀ ਹੈਗਾ ਉਹ ਕਿੱਧਰ ਜਾਂਦਾਗਾ? ਤੇ ਬਾਈ ਮੈਂ ਇੱਥੋਂ ਦੇ ਲੋਕਲ ਬੰਦੇ ਤੋਂ, ਬਦਰੀਨਾਥ ਦੇ 14 ਬੰਦੇ ਜਿਹੜੇ, 14 ਬੰਦਿਆਂ ਨਾਲ ਹੁਣ ਤੱਕ ਗੱਲ ਕਰ ਚੁੱਕਿਆ ਸਵੇਰ ਦਾ, ਜਿਹਦੇ ਚੋਂ ਮੈਨੂੰ ਇੱਕ ਬੰਦੇ ਨੇ ਇਹ ਕਿਹਾਗਾ ਵੀ ਧਰਤੀ 'ਚ ਟੋਆ ਪੁੱਟਿਆ ਹੁੰਦਾਗਾ, ਪਾਣੀ ਉਹਦੇ 'ਚ ਜਾਂਦਾਗਾ। ਤੇ ਬਾਕੀ ਜਿਹੜੇ 13 ਬੰਦੇ ਆਗੇ, 13 ਬੰਦਿਆਂ ਨੇ ਮੈਨੂੰ ਇਹ ਕਿਹਾਗਾ ਵੀ ਪਾਣੀ ਬਈ ਉਹ ਨਦੀ 'ਚ ਜਾਂਦਾਗਾ। ਜੋ ਵੀ ਪਾਣੀ ਆ, ਚਾਹੇ ਮੀਂਹ ਆਵੇ, ਜਿਵੇਂ ਅੱਜ ਸਾਰਾ ਦਿਨ ਮੀਂਹ ਆਈ ਗਿਆ, ਚਾਹੇ ਉਹਦਾ ਪਾਣੀ ਹੋਵੇ, ਚਾਹੇ ਜਾਂ ਹੋਟਲਾਂ ਵਗੈਰਾ ਦਾ, ਦੁਕਾਨਾਂ ਦਾ, ਘਰਾਂ ਦਾ ਪਾਣੀ ਆ, ਚਾਹੇ ਉਹ ਹੋਵੇ, ਤੇ ਉਹ ਸਾਰਾ ਸਾਹਮਣੇ ਜਿਹੜੀ ਤੁਸੀਂ ਨਦੀ ਦੇਖੀ ਜਾਂਦੇ ਹੋ ਅਲਕਨੰਦਾ, ਵੀ ਇਹਦੇ 'ਚ ਜਾਂਦਾ ਭਾਈ ਉਹ ਪਾਣੀ। ਤੇ ਇੱਥੇ ਬਾਈ ਘਰ ਘੱਟ ਹੀ ਹੈਗੇ, ਜ਼ਿਆਦਾਤਰ ਦੁਕਾਨਾਂ ਤੇ ਹੋਟਲ ਆਗੇ। 6 ਮਹੀਨੇ ਤਾਂ ਇਹ ਬੰਦ ਰਹਿੰਦਾ ਗਾ ਬਦਰੀਨਾਥ, ਤੇ 6 ਮਹੀਨੇ ਇੱਥੇ ਲੋਕ ਰਹਿੰਦੇ ਆ। ਆਹ ਦਿਨਾਂ ਦੇ ਵਿੱਚ ਜਦੋਂ ਬਦਰੀਨਾਥ ਦੀ ਯਾਤਰਾ ਖੁੱਲਦੀ ਹੈ ਤਾਂ ਲੋਕ ਕੰਮ ਕਰਨ ਵਾਲੇ ਵੀ ਆ ਜਾਂਦੇ ਹੈਗੇ ਤੇ ਟੂਰਿਸਟ ਲੋਕ ਵੀ ਆ ਜਾਂਦੇ ਆ ਯਾਤਰਾ ਕਰਨ। ਤੇ ਬਾਕੀ ਦਿਨ ਜਿਹੜੇ 6 ਮਹੀਨੇ ਜ਼ਿਆਦਾਤਰ ਜੀ ਕਹਿੰਦੇ ਪੁਲਿਸ ਵਾਲੇ ਰਹਿੰਦੇ ਹੈਗੇ। ਲੋਕ ਇੱਥੇ ਦੁਕਾਨਾਂ, ਹੋਟਲ, ਘਰ ਜੋ ਵੀ ਆ ਨਾ ਛੱਡ ਕੇ ਤੇ ਅਲੱਗ-ਅਲੱਗ ਪਿੰਡਾਂ, ਜਿਵੇਂ ਜੋਸ਼ੀ ਮਠ ਹੋ ਗਿਆ, ਕੋਈ ਹੋਰ ਪਿੰਡ ਨੇੜੇ ਹੋ ਗਿਆ, ਉੱਥੇ ਵਗ ਜਾਂਦੇ ਹੈਗੇ। ਇੱਥੇ ਬਸ 6 ਮਹੀਨੇ ਰਹਿੰਦੇ ਆ, ਕੰਮ ਕਰਨ ਲਈ ਆਉਂਦੇ ਹੈਗੇ ਜਦੋਂ ਸੀਜ਼ਨ ਦਾ ਟਾਈਮ ਹੁੰਦਾਗਾ। ਮੀਂਹ ਹਜੇ ਹਟਿਆ ਨਹੀਂ ਬਈ, ਹਲਕਾ ਹਲਕਾ ਹਨਾ, ਥੋੜ੍ਹਾ ਥੋੜ੍ਹਾ ਕਿਣਮਣ ਕਾਣੀ ਕਿਣਮਣ ਕਾਣੀ ਹੋਈ ਜਾਂਦੀ ਹੈਗੀ। ਤੇ ਮੇਰੇ ਸਾਥੀ ਆ ਜਿਹੜੇ ਉਹ ਅੰਦਰ ਪਏ ਹੈਗੇ, ਕਿਉਂਕਿ ਮੌਸਮ ਥੋੜ੍ਹਾ ਜਿਹਾ ਖਰਾਬ ਹੈਗਾ। ਤੇ ਮੈਂ ਅੱਜ ਇਕੱਲਾ ਹੀ ਬਦਰੀਨਾਥ ਪੂਰਾ ਚੰਗੀ ਤਰ੍ਹਾਂ ਘੁੰਮਦਾ ਫਿਰਦਾਗਾ, ਇਕੱਲਾ ਹੀ ਫਿਰਦਾਗਾ। ਮੇਰਾ ਥੋੜ੍ਹਾ ਜਿਹਾ ਬੈਠੇ ਬੈਠੇ ਨੂੰ ਹੋਇਆ ਨਾ, ਮੈਥੋਂ ਬੈਠਿਆ ਨਹੀਂ ਗਿਆ। ਮੈਂ ਮੀਂਹ ਪਈ ਜਾਂਦਾ, ਇੰਨੀ ਦੂਰ ਆਏ ਆਂਗੇ, ਜੇ ਚੰਗੀ ਤਰ੍ਹਾਂ ਸ਼ਹਿਰ ਆ ਜਾਂ ਪਿੰਡ ਆ ਕੁਛ ਵੀ ਆ ਦੇਖਿਆ ਹੀ ਨਾ ਗਿਆ ਤਾਂ ਆਏ ਦਾ ਕੀ ਫਾਇਦਾ। ਵੈਸੇ ਮੀਂਹ ਪਹਿਲਾਂ ਜ਼ਿਆਦਾ ਸੀਗਾ, ਉਦੋਂ ਤਾਂ ਮੈਂ ਵੀ ਅੰਦਰ ਹੀ ਬੈਠਾ ਸੀ, ਤੇ ਹੁਣ ਮੀਂਹ ਘਟ ਗਿਆ ਸੀਗਾ ਤੇ ਮੈਂ ਨਾਲ ਦੀ ਨਾਲ ਹੀ ਬਸ ਇਸੇ ਵੇਟ 'ਚ ਹੀ ਸੀਗਾ ਵੀ ਮੀਂਹ ਕਦੋਂ ਘਟੇ ਤੇ ਮੈਂ ਬਾਹਰ ਨੂੰ ਨਿਕਲਾਂ। ਤੇ ਆਹ ਰਸਤਾ ਪਤਾ ਨਹੀਂ ਕਿੱਧਰ ਨੂੰ ਜਾਂਦਾ, ਤੇ ਮੈਂ ਜਾਈ ਜਾਂਦਾ ਵਾ, ਜਾਈ ਜਾਂਦਾ, ਜਿੱਦਾਂ ਦਾ ਕੁਝ ਵੀ ਆਊਗਾ ਤੁਹਾਡੇ ਨਾਲ ਸਾਂਝਾ ਕਰਦਾ ਰਹੂੰਗਾ ਜੀ।
ਅੱਗੇ ਬਈ ਆ ਆਇਆਗਾ ਤੇ ਇਹਨੂੰ ਪੌੜੀਆਂ ਜਾਂਦੀਆਂ ਉੱਪਰ ਨੂੰ, ਤੇ ਆਪਾਂ ਉੱਪਰ ਜਾ ਕੇ ਨਾ ਇੱਕ ਵਾਰੀ ਚਾਰੇ ਪਾਸੇ ਦੀ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਣੇ ਆ ਮੌਸਮ ਕਿੱਦਾਂ ਦਾ ਲੱਗ ਰਿਹਾਗਾ। ਲਓ ਬਈ ਮਿੱਤਰੋ, ਇੱਕ ਵਾਰੀ ਨਾ ਮਾੜਾ ਜਿਹਾ ਮੌਸਮ ਚੈੱਕ ਕਰੋ ਤੇ ਆਲਾ ਦੁਆਲਾ ਮਾੜੀ ਕੁਦਰਤ ਦੇ ਨਾਲ ਰੰਗ ਨਜ਼ਾਰੇ ਦੇ ਚੈੱਕ ਕਰੋ। ਸਾਹਮਣੇ ਉਹ ਝਰਨੇ ਦਾ ਡਿੱਗਦਾ ਪਾਣੀ ਤੇ ਇੱਧਰ ਦੇਖੋ ਤੁਸੀਂ ਚਾਰੇ ਪਾਸੇ। ਅੱਜ ਤਾਂ ਬਾਈ ਪਹਾੜ ਆ ਨਾ ਜਿਹੜੇ ਬੱਦਲਾਂ 'ਚ ਹੀ ਲੁਕੇ ਪਏ ਹੈਗੇ ਜਮਾਂ, ਬੱਦਲ ਜ਼ਿਆਦਾ ਹੋਆ, ਭਮੱਕੜ ਕੱਢ ਕੰਮ ਹੋਇਆ ਪਿਆਗਾ। ਮੇਰੇ ਨਾਲ ਹੈ ਨਹੀਂ ਸਿਆਪਾ, ਮੈਂ ਹੈਗਾ ਕੱਲਾ ਇੱਥੇ, ਤੇ ਨਹੀਂ ਮੈਂ ਇੱਥੇ ਦੋ ਚਾਰ ਫੋਟੋਆਂ ਮਾੜੀਆਂ ਜਿਹੀਆਂ ਟਿਚਕੂ ਟਿਚਕੂ ਜ਼ਰੂਰ ਕਰਦਾ ਇੱਥੇ। ਹੁਣ ਇਹਦੇ ਕੋਈ ਨਾਲ ਹੈ ਨਹੀਂ ਸਿਆਪਾ। ਤੇ ਇਧਰਲੇ ਪਾਸੇ ਗਿਆ ਖੇਤ ਬਾਈ ਆ। ਇਹ ਮੈਨੂੰ ਉਦੋਂ ਬੜਾ ਦੁੱਖ ਲੱਗਦਾ ਜਦੋਂ ਆ ਕਿਆਰੀਆਂ ਆਈਆਂ ਦੇਖ ਕੇ, ਜਦੋਂ ਕੋਈ ਇੱਥੇ ਹੁੰਦਾ ਨਹੀਂਗਾ, ਵੀ ਮੈਂ ਗੱਲਬਾਤ ਕਿਹਦੇ ਨਾਲ ਕਰਾਂ। ਮੈਂ ਦੇਖਾਂ ਹੁਣ ਹੈ ਕੀ, ਬੀਜਿਆ ਕੀ ਹੈ। ਹੈ ਤਾਂ ਇੱਕ ਤਾਂ ਹੁੰਦੇ ਮਾੜੇ ਮਾੜੇ ਐਡੇ, ਇੱਕ ਕੋਈ ਮਾੜਾ ਵੱਡਾ ਬੂਟਾ ਹੋਵੇ ਤਾਂ ਬੰਦੇ ਨੂੰ ਪਤਾ ਲੱਗ ਜੇ ਹਨਾ ਬਾਈ ਭਿੰਡੀ ਦਾ ਇਹ ਜਾਂ ਕਾਸੇ ਹੋਰ ਦਾਗਾ। ਸਿਆਪਾ ਇਹ ਪਤਾ ਨਹੀਂ ਲੱਗਦਾ ਕਾਹਦੇ ਹੈਗੇ। ਤੇ ਦੇਖਦੇ ਆਂ, ਲੱਭਦੇ ਆਂ ਕੋਈ, ਜੇ ਕੋਈ ਹੋਇਆ ਤਾਂ ਆਸੇ-ਪਾਸੇ ਘਰ ਚੋਂ ਹਨਾ, ਛਿੱਤਰ ਵੀ ਨਾ ਖਾ ਲਈਏ ਕਿਸੇ ਤੋਂ ਐਵੇਂ। ਤੇ ਇੱਕ ਵਾਰੀ ਮਾੜਾ ਤੁਸੀਂ ਮੌਸਮ ਇੱਕ ਵਾਰੀ ਹੋਰ ਚੈੱਕ ਕਰ ਲਓ, ਕੁਦਰਤ ਦੇ ਨਜ਼ਾਰੇ। ਆ ਗੋਲ ਕਲੂੰਡਰ ਜਿਹੇ 'ਚ ਫਿਰਦੇ ਆ ਆਪਾਂ। ਆਹ ਦੇਖੋ ਬਾਬਾ ਜੀ, ਆਏ ਰਾਹ ਤਾਂ ਬਾਈ ਇਹ ਬਣਾਇਆ ਹੋਇਆ ਹੈਗਾ ਇੱਧਰ ਨੂੰ ਹੀ ਜਾਣ ਨੂੰ ਆ, ਜਾਂ ਵਿਊ ਦੇਖਣ ਨੂੰ, ਜਾਂ ਕੋਈ ਟਰੈਕ ਹੋਊਗਾ ਇੱਧਰ ਕੋਈ, ਪਰ ਹੁਣ ਇਹ ਮੇਰੇ ਹਿਸਾਬ ਨਾਲ ਬੰਦ ਹੀ ਹੋਇਆ ਪਿਆ ਰਾਹ, ਕੋਈ ਆਉਂਦਾ ਜਾਂਦਾ ਹੈ ਨਹੀਂਗਾ। ਲਗਭਗ ਮੇਰੇ ਹਿਸਾਬ ਨਾਲ ਬੰਦ ਹੀ ਹੈਗਾ, ਨਹੀਂ ਤਾਂ ਥੋੜਾ ਬਹੁਤ ਸਾਫ ਸੁਥਰਾ ਹੁੰਦਾ ਰਾਹ। ਹਾਂ, ਰਾਹ ਤਾਂ ਬਣਿਆ ਹੋਇਆ ਸੀ ਬਾਈ, ਗੱਲ ਉਹੀ ਹੋਈ ਆ ਵੀ ਰਾਹ ਇਹ ਬੰਦ ਹੋਇਆ ਪਿਆ। ਦੇਖੋ ਇਹ ਜਾਂ ਕੋਈ ਲੈਂਡਸਲਾਈਡ ਹੋਈ ਆ ਨਾ, ਇਹ ਪਹਾੜ ਪਹੂੜ ਡਿੱਗਿਆ ਕੋਈ ਤੇ ਰਾਹ ਜਿਹਦੇ ਕਰਕੇ ਬੰਦ ਹੋ ਗਿਆ। ਰਾਹ ਬਣਿਆ ਹੋਇਆ ਸੀਗਾ। ਆਹ ਦੇਖੋ। ਹੁਣ ਮੇਰੇ ਖਿਆਲ ਨਾਲ ਕੋਈ ਨਹੀਂ ਇੱਧਰ ਆਉਂਦਾ ਹੋਣਾ, ਲੋਕਲ ਬੰਦੇ ਤਾਂ ਭਾਵੇਂ ਇੱਧਰ ਆਉਂਦੇ ਹੋਣ। ਪਾਣੀ ਆ ਬਾਈ ਠੰਡਾ ਠੰਡਾ, ਤੇ ਬਸ ਇੰਨਾ ਕੁ ਸ਼ੁਕਰ ਹੈ ਹਵਾ ਥੋੜੀ ਜਿਹੀ ਘੱਟ ਤੇਜ਼ ਹੈ। ਜੇ ਹਵਾ ਚੱਲਦੀ ਹੁੰਦੀ ਤਾਂ ਮੈਂ ਤਾਂ ਆਕੜ ਜਾਂਦਾ ਬਾਈ ਹੁਣ ਨੂੰ। ਮੈਂ ਕਿਹਾ ਅੱਜ ਨਾ ਬਦਰੀਨਾਥ ਜਮਾਂ ਨਾ ਅੰਦਰ ਵੜ ਕੇ ਤੱਕ ਜਾ ਕੇ ਦੇਖ ਹੀ ਆਈਏ, ਰਹਿ ਨਾ ਜਾਵੇ ਕੁਛ।
ਆ ਲਓ ਜੀ, ਇਸ ਤੋਂ ਬਾਅਦ ਰਸਤਾ ਬਾਈ ਜਮਾ ਬੰਦ ਹੈ ਤੇ ਨਾ ਹੀ ਅੱਗੇ ਜਾਣ ਵਾਲੀ ਆਪਣੇ ਕੋਲੇ ਸਹੂਲਤ ਆ ਕੋਈ। ਝਰਨਿਆਂ ਦੇ ਆਪਾਂ ਜਮਾ ਕੋਲੇ ਆ ਗਏ। ਆਹ ਦੇਖੋ, ਇਹ ਰਾਹ ਹੀ ਬਣਿਆ ਹੋਇਆ ਸੀਗਾ ਬਾਈ। ਇਹ ਆ ਨਾ ਲੈਂਡਸਲਾਈਡ ਹੋਣ ਦੇ ਕਾਰਨ ਨਾ, ਪਹਾੜ ਪਹੂੜ ਡਿੱਗਣ ਦੇ ਕਾਰਨ ਬੰਦ ਹੋ ਗਿਆ ਰਾਹ। ਹੁਣ ਮੈਨੂੰ ਸਮਝ ਨਹੀਂ ਆਉਂਦੀ ਵਾਪਸ ਇਹੀ ਰਾਹ ਜਾਵਾਂ ਕਿ ਇੱਧਰਲੇ ਰਾਹ ਜਾਵਾਂ, ਪਰ ਜਿੱਧਰ ਦੀ ਆਏ ਆ ਉੱਧਰ ਦੀ ਤਾਂ ਕੀ ਕਰਨਾਗਾ, ਹੋਰ ਪਾਸੇ ਦੀ ਜਾਂਦੇ ਆ। ਆ ਬਾਈ ਇੰਨਾ ਕੁ ਥਾਂ ਇਹਨਾਂ ਨੇ ਸੂਤ ਕੀਤਾ ਹੋਇਆਗਾ ਬੀਜਣ ਨੂੰ ਹਨਾ। ਆਹ ਤਾਂ ਹੈਗਾ ਗੇਂਦੇ, ਇਹਨਾਂ ਦਾ ਪਤਾ ਲੱਗ ਗਿਆ। ਤੇ ਆਹ ਹੈਗੀ ਆ ਬਈ ਗੋਭੀ, ਆਹ ਸਬਜ਼ੀ ਬੀਜੀ ਹੋਈ ਆ ਇਹਨਾਂ ਨੇ ਗੋਭੀ। ਤੇ ਇੱਧਰ ਆ ਰੇਹ ਪਾਈ ਹੋਈ ਆ ਵਿੱਚ। ਐਸ ਲੋਟ ਇਹਨਾਂ ਨੇ ਕਿਆਰੀਆਂ ਜੀਆਂ ਬਣਾਈਆਂ ਗਈਆਂ। ਆਹ ਦੇਖ ਲਓ, ਪਾਣੀ ਪੂਣੀ ਤਾਂ ਰੱਬ ਦੀ ਮਿਹਰ, ਤੁਹਾਨੂੰ ਪਤਾ ਆਪ ਹੀ ਲੱਗੂਗਾ ਜਦੋਂ ਬਾਬੇ ਨੇ ਉੱਪਰੋਂ ਹਨਾ ਭੇਜਿਆ। ਤੇ ਨਹੀਂ ਤਾਂ ਇੱਥੇ ਤਾਂ ਹੁਣ ਕਿਹੜੀ ਬੰਬੀ ਇੱਥੇ ਪਾਣੀ ਚੜਾ ਦੂਗੀ ਤਾਂ। ਹਾਂ ਬਾਈ, ਬਸ ਸਬਜ਼ੀਆਂ ਹੀ ਬੀਜੀਆਂ ਹੋਈਆਂ ਬਾਈ, ਹੋਰ ਤਾਂ ਕੁਛ ਹੈ ਨਹੀਂਗਾ। ਆਹ ਟੂਟੀ ਆਉਂਦੀ ਆ ਜਾਂ ਉਹ ਪੈਪ ਪਈ ਆ ਨਾ ਨੀਲੀ ਜੀ, ਬਸ ਉਹਨਾਂ ਨਾਲ ਪਾਣੀ ਲੱਗਦਾ ਹੋਊਗਾ ਇਹਨਾਂ ਨੂੰ, ਸਬਜ਼ੀਆਂ ਨੂੰ। ਜੇ ਕਈ ਵਾਰ ਮੀਂਹ ਮੂੰਹ ਨਹੀਂ ਪੈਂਦਾ ਹੋਣਾ, ਪਰ ਮੈਨੂੰ ਨਹੀਂ ਲੱਗਦਾ ਵੀ ਇੱਥੇ ਮੀਂਹ ਨਹੀਂ ਪੈਂਦਾ ਹੋਣਾ, ਬੱਦਲ ਤਾਂ ਵਿੱਚ ਵੱਜਦੇ ਫਿਰਦੇ ਆ। ਆ ਜਿੰਨਾ ਜਿੰਨਾ ਏਰੀਆ ਸਾਫ਼ ਆ ਬਾਈ, ਇਹ ਇਹਨਾਂ ਦੇ ਖੇਤ ਆ ਗਏ ਹਨਾ। ਇਹ ਤਾਂ ਤੁਹਾਨੂੰ ਬਹੁਤ ਵਾਰੀ ਦੱਸਤਾ, ਹੁਣ ਤੁਹਾਨੂੰ ਵੀ ਪਤਾ ਹੀ ਆ। ਤੇ ਆ ਪੱਥਰ ਰੱਖ ਕੇ ਹਨਾ ਇਹਨਾਂ ਨੇ ਮੇਰ ਮਾਰੀ ਹੋਈ ਆ ਵੀ ਭਾਈ ਇੰਨਾ ਥਾਂ ਮੇਰਾ ਗਾ, ਆ ਅੱਧੀ ਕਨਾਲ ਮੇਰੀ ਆ ਜਾਂ ਦੋ ਕਨਾਲਾਂ ਮੇਰੀਆਂ ਗੀਆਂ। ਆ ਪੱਥਰ ਉਸ ਹਿਸਾਬ ਨਾਲ ਇਹਨਾਂ ਨੇ, ਆ ਦੇਖੋ, ਉਸ ਹਿਸਾਬ ਨਾਲ ਰੱਖੇ ਹੋਏ ਆ। ਕਿਤੇ ਛੋਟੀ ਕਿਆਰੀ ਹੈਗੀ ਤੇ ਕਿਤੇ ਖਾਸੀ ਵੱਡੀ ਕਿਆਰੀ ਹੈਗੀ, ਉਸ ਹਿਸਾਬ ਨਾਲ ਪੱਥਰ। ਉਹ ਮੈਂ ਉੱਪਰਲੇ ਪਾਸੇ ਵੀ ਦੇਖਿਆ, ਛੋਟੀਆਂ ਕਿਆਰੀਆਂ ਵੀ ਆ ਤੇ ਇਸ ਲੋਟ ਪੱਥਰਾਂ ਨਾਲ ਵੱਡੀਆਂ ਕਿਆਰੀਆਂ ਵੀ ਬਗਲੀਆਂ ਹੋਈਆਂ। ਆਪਦੀ ਆਪਦੀ ਮੇਰ ਮਾਰੀ ਹੋਊਗੀ ਭਾਈ ਇੰਨਾ ਥਾਂ ਮੇਰਾ ਗਾ, ਇੰਨਾ ਥਾਂ ਮੇਰਾ ਗਾ। ਤੇ ਪਰ ਦੁੱਖ ਦੀ ਗੱਲ ਉਹੀ ਆ, ਮੈਨੂੰ ਕੋਈ ਬੰਦਾ ਨਹੀਂ ਇੱਥੇ ਆਉਂਦਾ। ਮੈਨੂੰ ਬਹੁਤ ਟਾਈਮ ਹੋ ਗਿਆ ਹੁਣ, ਇਹਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਫਿਰਦੇ ਨੂੰ, ਆਸੇ-ਪਾਸੇ ਗੇੜੇ ਖਾਂਦੇ ਨੂੰ, ਕੋਈ ਬੰਦਾ ਹੀ ਨਹੀਂ ਮੈਨੂੰ ਦਿਖਦਾ ਆਸੇ-ਪਾਸੇ। ਪਤਾ ਨਹੀਂ ਕਿੱਧਰ ਘਰਾਂ 'ਚ ਵੜੇ ਬੈਠੇ ਹੈਗੇ। ਲਓ ਬਾਈ, ਪਹਾੜ ਪਹੂੜ ਦੇਖ ਆਂਦੇ, ਝਰਨੇ ਝੁਰਨੇ ਵੀ ਦੇਖ ਆਂਦੇ। ਤੇ ਹੁਣ ਇੱਕ ਹੋਰ ਗੱਲ ਬਾਈ, ਕੁਛ ਭਰਾ ਕਹਿੰਦੇ ਸੀਗੇ ਵੀ ਬਾਈ ਵੀਡੀਓ ਹਿੰਦੀ 'ਚ ਬਣਾਇਆ ਕਰ, ਕਹਿੰਦੇ ਵੀ ਲੋਕ ਜ਼ਿਆਦਾ ਜੁੜਨਗੇ। ਤੇ ਬਾਈ ਗੱਲ ਐ ਆਗੀ ਹਨਾ, ਹਿੰਦੀ ਪੂਰੀ ਬੋਲਣੀ ਨਹੀਂ ਆਉਂਦੀ, ਹਿੰਦੀ ਪੰਜਾਬੀ ਜੀ ਮਿਕਸ ਜੀ ਹੋਈ ਜਾਊਗੀ ਹਨਾ, ਕਚਲਾ ਮਚਲਾ ਜਿਹਾ ਕੰਮ, ਖਿਚੜੀ ਜੀ ਪੱਕ ਜੂਗੀ ਉਹ, ਤੇ ਗੱਲਬਾਤ ਬਣਨੀ ਨਹੀਂ ਗੀ।
ਤੇ ਉਹੀ ਗੱਲ ਬਾਹਲਿਆਂ ਨੂੰ ਉਹ ਕਰਦੀ, ਘੱਟ ਤੋਂ ਵੀ ਜਾਂਦਾ ਹਨਾ ਬੰਦਾ, ਬਾਹਲਿਆਂ ਨੂੰ ਉਹ ਕਰਦਾ, ਜਿਹੜਾ 100 150 ਦੇਖਦਾ ਭਰਾਵਾ ਇਹ ਵੀ ਜਾਊਗਾ। ਤੇ ਇਸ ਲਈ ਵੀ ਆਪਾਂ ਨੂੰ ਆਪਣੀ ਪੰਜਾਬੀ ਜਿੰਦਾਬਾਦ ਬਾਬੇ ਦੀ ਕਿਰਪਾ ਨਾਲ। ਭਾਸ਼ਾ ਕੋਈ ਨਹੀਂ ਮਾੜੀ, ਸਾਰੀਆਂ ਬਾਈ ਸਾਰੀਆਂ ਨੂੰ ਸਤਿਕਾਰ ਦਿਓ, ਸਾਰੀਆਂ ਸਿੱਖਣੀਆਂ ਚਾਹੀਦੀਆਂ ਭਾਸ਼ਾ। ਤੇ ਪਰ ਵੀ ਆਪਾਂ ਨੂੰ ਜਿਹੜੀ ਆਉਂਦੀ ਆ ਉਸੇ ਤੇ ਹੀ ਕੰਮ ਚੱਲਣਾ ਚਾਹੀਦਾ ਹਨਾ। ਜਦੋਂ ਆਉਂਦੀ ਨਹੀਂ ਗੀ, ਐਵੇਂ ਧੱਕੇ ਨਹੀਂ ਊਟ ਪਟੰਗ ਮਾਰੀ ਜਾਵਾਂ, ਮੁੜ ਕੇ ਬਣਾਉਟੀਪਣ ਜਿਹਾ ਹੋ ਜਾਂਦਾਗਾ, ਪਤਾ ਹੀ ਲੱਗ ਜਾਂਦਾ ਬੰਦੇ ਨੂੰ ਵੀ ਮੂੰਹ ਹੀ ਬੌੜ ਸਿੱਟੀ ਤੁਰੀ ਜਾਂਦਾਗਾ। ਤੇ ਇਸ ਕਰਕੇ ਵੀ ਪੰਜਾਬੀ ਠੀਕ ਆ ਬਾਈ, ਸਤਿ ਸ੍ਰੀ ਅਕਾਲ ਹੀ ਆ ਬਸ। ਟਾਈਮ ਹੋ ਗਿਆ ਬਾਈ 6:30 ਦਾ ਤੇ ਮੌਸਮ ਜਿਹੜਾ ਹੈਗਾ ਗਾ 1 ਡਿਗਰੀ ਤਾਪਮਾਨ ਹੈਗਾ। 3100 3150 ਮੀਟਰ ਦੀ ਆਪਾਂ ਉਚਾਈ ਤੇ ਇਸ ਵਕਤ ਹੈਗੇ ਆ। ਤੇ ਬਾਈ ਇੱਥੇ ਤੁਹਾਨੂੰ ਗੱਡੀਆਂ ਯੂਪੀ, ਹਰਿਆਣਾ, punjab, MP, ਮਤਲਬ ਕਿ ਸਾਰੇ ਇਲਾਕਿਆਂ ਦੀਆਂ ਹੀ ਗੱਡੀਆਂ ਮਿਲਣਗੀਆਂ। ਸਾਰੇ ਟੂਰਿਸਟ ਤੁਹਾਨੂੰ ਲੋਕ ਇੱਥੇ ਯਾਤਰੀ, ਸਾਰੀਆਂ ਸੰਗਤਾਂ ਤੁਹਾਨੂੰ ਮਿਲਣਗੀਆਂ। ਤੇ ਰਹਿਣ ਕਰਨ ਦਾ ਬਾਈ ਇੱਥੇ ਹੋਟਲ ਵਾਧੂ ਆਗੇ, ਧਰਮਸ਼ਾਲਾ ਵੀ ਵਾਧੂ ਆ। ਧਰਮਸ਼ਾਲਾ 'ਚ ਤੁਹਾਨੂੰ ਪਰ ਬੰਦਾ 300 ਰੁਪਏ 'ਚ ਹਾਲ ਹੋਊਗਾ, ਸਾਰੇ ਪਏ ਹੋਣਗੇ ਉੱਥੇ। ਉੱਥੇ ਬਾਈ ਮਿਲੂ 300 ਰੁਪਏ ਪਰ ਬੰਦੇ ਦਾ। ਤੇ ਜੇ ਹੋਟਲ ਲੈਣਾਗਾ ਤੇ ਹੋਟਲ ਬਾਈ 1000 ਕੁ ਰੁਪਏ ਤੋਂ ਸਟਾਰਟ ਹੋ ਜਾਂਦਾ ਤੇ ਇਦੋਂ ਬਾਅਦ ਫਿਰ ਜਿੰਨਾ ਮਿੱਠਾ ਪਾਈ ਜਾਓਗੇ ਉਸ ਹਿਸਾਬ ਦੇ ਕਮਰੇ ਮਿਲੀ ਜਾਣਗੇ ਤੁਹਾਨੂੰ। ਤੇ 1000 ਰੁਪਏ ਵਾਲਾ ਹੋਟਲ ਤੁਹਾਨੂੰ ਮਾੜਾ ਜਿਹਾ ਭੱਜ ਦੌੜ ਕਰਨੀ ਪਊ ਆਸੇ-ਪਾਸੇ, ਫੇਰ ਮਿਲੂਗਾ, ਕਿਉਂਕਿ 1000 ਰੁਪਏ ਵਾਲੇ ਘੱਟ ਹੀ ਹੈ, ਜ਼ਿਆਦਾ 2000 2500 ਤੋਂ ਹੀ ਕੰਮ ਸ਼ੁਰੂ ਹੁੰਦਾਗਾ। ਤੇ ਇੱਕ ਹੋਰ ਗੱਲ ਬਾਈ, ਤੇ ਆਪਾਂ ਤੁਹਾਡੇ ਜੋ ਵੀ ਟਿੱਪਣੀਆਂ ਤੁਸੀਂ ਕਮੈਂਟ ਕਰਦੇ ਹੋ ਹਨਾ, ਕੱਲਾ ਕੱਲਾ ਪੜ੍ਹੀਦਾਗਾ। ਤੇ ਹੁਣ ਗੱਲ ਕਰੀਏ ਬਾਈ ਆਪਾਂ ਆਪਣੇ ਕੱਪੜਿਆਂ ਦੀ ਗੱਲ ਕਰੀਏ, ਠੀਕ ਹੈ ਜੀ। ਕੱਪੜੇ ਬਾਈ ਆਪਣੇ ਕੋਲੇ ਆ ਉੱਪਰ ਦੀ ਪਾਉਣ ਵਾਲਾ ਮੋਟਾ ਜਿਵੇਂ, ਇਹ ਆਪਣੇ ਕੋਲੇ ਇੱਕ ਹੀ ਹੈਗਾ। ਐਦਾਂ ਦੀ ਠੰਡ 'ਚ ਆਪਾਂ ਇਹਨੂੰ ਨਾ ਹੀ ਧੋ ਸਕਦੇ ਆ, ਐਦਾਂ ਦੀ ਗਲਤੀ ਆਪਾਂ ਕਦੇ ਨਹੀਂ ਕਰ ਸਕਦੇ ਇਹੋ ਜਿਹੀ ਠੰਡ 'ਚ ਇਹਨੂੰ ਧੋਣਾ ਨਾ ਇਹ ਸੁੱਕੇ, ਕਿਉਂ ਆਪਣੇ ਕੋਲੇ ਕਿਹੜਾ ਮਸ਼ੀਨ ਆ ਇੱਥੇ, ਐ ਨਹੀਂ ਪਤਾ ਧੁੱਪ ਨਾ ਨਿਕਲੇ। ਤੇ ਥੱਲੇ ਦੀ ਪਾਉਣ ਵਾਲੀਆਂ ਟੀ-ਸ਼ਰਟਾਂ ਹੈਗੀਆਂ ਆਪਣੇ ਕੋਲੇ 6 ਤੋਂ 7 ਹੈ, ਕਿਉਂਕਿ ਉਹ ਥਾਂ ਨਾ ਘੱਟ ਰੋਕਦੀਆਂ, ਬੈਗ ਦੇ ਵਿੱਚ ਆਸਾਨੀ ਨਾਲ ਆ ਜਾਂਦੀਆਂ। ਤੇ ਜਿਹੜੇ ਆਹ ਪਜਾਮੇ ਲੋਅਰਾਂ ਹੈਗੀਆਂ, ਇਹ ਆਪਣੇ ਕੋਲੇ ਦੋ ਆ ਬਾਈ। ਇੱਕ ਆਪਾਂ ਆਹ ਪਾਇਆ ਹੋਇਆ, ਇਹ ਧੋਣ ਵਾਲਾ ਗਾ, ਇਹ ਗੱਲ ਕਰ ਮੋਟਾ ਗਾ, ਇਹਨੂੰ ਤਾਂ ਨਹੀਂ ਧੋਂਦੇ। ਦੂਜਾ ਗਾ ਜਿਹੜਾ ਉਹ ਪਤਲਾ ਗਾ ਤੇ ਉਹਨੂੰ ਹਜੇ ਇੱਥੇ ਪਾ ਨਹੀਂ ਸਕਦੇ, ਤੇ ਨਹੀਂ ਮੈਂ ਤਲੈਂਬੜ ਬਣ ਜਾਊਂਗਾ, ਜਿਹੜੀ ਠੰਡ ਇੱਥੇ ਬਾਹਲੀ ਕੜਾਕੇਦਾਰ ਆ ਕੰਮ, ਗੱਲ ਕੁਛ ਐ ਹੈਗੀ। ਤੇ ਹੁਣ ਇੱਕ ਤਾਂ ਆਪਾਂ ਤਰਪਾਲ ਲੱਭਣੀ ਹੈਗੀ, ਹੁਣ ਲੱਭ ਜੇ ਤੇ ਚਾਹੇ ਉਹ ਤੜਕੇ ਲੱਭ ਜੇ, ਕਿਉਂਕਿ ਮੀਂਹ ਕਣੀ ਵਾਲਾ ਮੌਸਮ ਇੱਧਰ ਹੁੰਦਾ ਹੀ ਰਹਿੰਦਾ ਤੇ ਆਪਣੇ ਜਿਹੜੇ ਸਾਈਕਲ ਵਾਲੇ ਬੈਗ ਆ ਉਹ ਭਿੱਜ ਜਾਂਦੇ ਹੈਗੇ।
ਹੁਣ ਆਪਾਂ ਆਪਣੇ ਸਾਥੀਆਂ ਕੋਲ ਚੱਲਦੇ ਆ ਤੇ ਦਿਖਾਉਣੇ ਆ ਉਹ ਤੁਹਾਨੂੰ ਕਿੱਥੇ ਪਏ ਆ। ਕੱਲ ਵਾਲੀ ਜਗ੍ਹਾ ਹੀ ਆ ਵੈਸੇ ਤਾਂ, ਤੇ ਆਪਾਂ ਹੈਗੇ ਆ ਫ੍ਰੀ ਦੇ ਵਿੱਚ। ਜੇ ਤੁਸੀਂ ਫ੍ਰੀ ਵਾਲੀ ਜਗ੍ਹਾ ਲੱਭਣੀ ਆ ਤਾਂ ਉਹ ਤੁਹਾਨੂੰ ਥੋੜੀ ਜ਼ਿਆਦਾ ਹੀ ਖੇਚਲਾ ਕਰਨੀ ਪਊਗੀ। ਉਹ ਤਾਂ ਫਿਰ ਜਮੇ ਹੀ ਸਾਰਾ ਕੁਝ ਹੀ ਛਾਨਣਾ ਪਊ, ਚੱਪਾ ਚੱਪਾ ਛਾਨਣਾ ਪਊਗਾ ਤੁਹਾਨੂੰ, ਫੇਰ ਫ੍ਰੀ ਵਾਲੀ ਥਾਂ ਮਿਲੂ। ਉੱਥੇ ਵੀ ਮਿੰਨਤ ਤਰਲਾ ਕਰਨਾ ਪਊ, ਭਾਈ ਅਸੀਂ ਆਏ ਆਏ ਆ, ਜੋ ਆ ਗੋ ਆ ਉਹ ਆ, ਸਾਰੇ ਲੱਲੇ ਭੱਬੇ ਕਰਨੇ ਪੈਣਗੇ ਤੇ ਫੇਰ ਜਗ੍ਹਾ ਲੱਭੂਗੀ ਤੁਹਾਨੂੰ। ਆਹਾ ਧਰਮਸ਼ਾਲਾ ਬਾਈ ਬਰਨਾਲੇ ਵਾਲਿਆਂ ਦੀ, ਉਹ ਉੱਪਰ ਲਿਖਿਆ ਹੋਇਆਗਾ ਬੱਦਰੀ ਵਿਸ਼ਾਲ ਸੇਵਾ ਭਵਨ, ਬਰਨਾਲਾ punjab। ਤੇ ਸਾਈਕਲ ਆਪਣੇ ਆ ਖੜੇ ਆਗੇ ਭਾਈ। ਤੇ ਮੀਂਹ ਆਏ ਤੋਂ ਥੋੜਾ ਜਿਹਾ ਆਪਣਾ ਬੈਗ ਜਿਹੜਾ ਗਿੱਲਾ ਹੋਇਆ ਪਿਆ ਇੱਕ ਸਾਈਡ ਵਾਲਾ। ਸੰਦੀਪ ਵਾਲਾ ਸਾਈਕਲ ਤਾਂ ਉਧਰ ਅੰਦਰ ਖੜਾ ਗਾ ਜਿੱਥੇ ਉਹ ਹੈਗਾ ਕਮਰੇ 'ਚ ਉਧਰ। ਤੇ ਆਪਣੇ ਹੁਣ ਆੜੀਆਂ ਨਾਲ ਮਿਲਾ ਦਈਏ ਮਾੜਾ ਜਿਹਾ ਤੁਹਾਨੂੰ, ਕਿੱਥੇ ਆ ਗਏ ਇਹ? ਉਹ ਪਿਆ ਬਾਈ ਆਪਣੇ ਸਾਥੀ। ਮਾੜਾ ਜਿਹਾ ਪ੍ਰਧਾਨ ਸਾਹਿਬ ਹੱਥ ਚੱਕ ਦਿਓ। ਹਾਂ ਹਾਂ ਹਾਂ, ਨਿਸ਼ੂ ਬਾਈ ਸੁੱਤਾ ਪਿਆਗਾ, ਆਰਾਮ ਰੈਸਟ ਤੇ ਆ। ਅੱਛਾ ਅੱਛਾ, ਠੀਕ ਆ ਠੀਕ ਆ। ਉਹ 2-2.5 ਘੰਟੇ ਹੋ ਗਏ ਬਾਈ ਇਹਨਾਂ ਕੋਲੋਂ ਗਏ ਸੀ ਆਪਾਂ, ਗੇੜੇ ਗੂੜੇ ਕੱਢਿਆ ਤੇ ਪ੍ਰਧਾਨ ਸਾਹਿਬ ਹੋਰੀ ਰੈਸਟ ਤੇ ਆ ਗਏ, ਆਰਾਮ ਫਰਮਾ ਰਹੇ ਆ ਹਜੇ। ਕੰਬਲ ਕੁੰਬਲ ਲਏ ਆ, ਵਧੀਆ ਗੱਦੇ ਆ ਥੱਲੇ। ਤੇ ਆਪਾਂ ਸੰਦੀਪ ਕੋਲੇ ਗੇੜਾ ਕੱਢਿਆ ਜੀ। ਲਓ ਬਾਈ, ਆਪਣੇ ਆੜੀ ਨੂੰ ਮਿਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਾਹਰ ਦਾ ਵੜਕ ਹੋਣ ਦਾ।
ਠੀਕ ਆ, ਟੀਕਾ ਟੂਕਾ ਲਵਾਇਆ ਬਾਈ, ਕੱਲ ਦਾ ਕਮਰੇ 'ਚ ਹੀ ਪਿਆਗਾ ਤੇ ਅੱਜ ਤਾਂ ਬੁਖਾਰ ਹੋਇਆ ਨਹੀਂ ਨਾ ਜਮਾ, ਤੇ ਸੈੱਟ ਆ।
ਵਧੀਆ ਵਧੀਆ।
ਅਦਰਕ ਵਾਲੀ ਚਾਹ ਗਈ ਬਾਈ ਤਿਆਰ ਕਰਵਾਈ ਹੈਗੀ, 3 ਕੱਪ। ਖੰਘ ਖੁੰਘ ਜੀ ਗਲ ਗੁਲ ਜਾ ਖਰਾਬ ਆ, ਤੇ ਵਿੱਚ ਆਹ ਸ਼ਹਿਦ ਪਾ ਕੇ ਹਨਾ ਤੇ ਮੁੰਡੇ ਨੂੰ ਹੋਰ ਤਕੜਾ ਕਰ ਦਾਂਗੇ, ਕਰੜਾ ਜਿਹਾ ਕਰ ਦੇਣਾ। ਠੀਕ ਹੈ ਨਾ, ਸੈੱਟ ਆ ਹੁਣ ਤਾਂ।
ਤੜਕੇ ਚਾਬੀ
ਤੜਕੇ ਝੋਟੇ ਚਾਹ ਪੀ ਕੇ ਝੋਟੇ ਛੱਡ ਦੇਣੇ ਆ ਮਾਨਾਵਾਸ ਨੂੰ, ਖਿੱਚ ਦੇਣੀ ਆ ਗੱਡੀ।
ਠੀਕ ਆ ਬਾਈ, ਹੁਣ ਜ਼ਿਆਦਾ ਕੰਡਮ ਜਿਹਾ ਹੋ ਗਿਆ ਸੀ, ਰੈਸਟ ਚਾਹੀਦੀ ਸੀ।
ਫੜ ਗਿਆ।
ਰੱਖ ਦਿਓ ਜੀ ਇੱਥੇ ਬਾਈ, ਧੰਨਵਾਦ ਬਹੁਤ ਬਹੁਤ।
ਇੱਕ ਚਮਚੀ ਯਾਰ ਸ਼ਹਿਰ ਬੋਲਣਾ।
ਆ ਲਓ ਜੀ,
ਇਹਨੂੰ ਬਲੈਕ ਟੀ ਬੋਲਦੇ ਆ।
ਇਹਨੂੰ
ਕਾਲੀ ਚਾਹ।
ਚਮਚੇ ਦੇ ਯਾਰ।
ਹੁਣ ਲੱਗਿਆ ਬਾਈ ਜੀ ਸੌਣ। ਬੜਾ ਧੰਨਵਾਦ ਤੁਹਾਡਾ ਬਾਈ ਸਾਰਿਆਂ ਦਾ, ਜਿਹੜੇ ਬੰਦੇ ਦੇਖਦੇ ਹੋਗੇ ਤੇ ਜਿਹੜੇ ਨਹੀਂ ਦੇਖਦੇ ਉਹਨਾਂ ਦਾ ਵੀ ਧੰਨਵਾਦ ਆ। ਟਿੱਪਣੀਆਂ ਕਮੈਂਟ 'ਚ ਕਰੀ ਜਾਇਆ ਕਰੋ, ਜਿਹੜਾ ਨਹੀਂ ਕਰਦਾ ਕੁਝ ਵੀ ਊੜਾ ਆੜਾ ਲਿਖ ਦਿਆ ਕਰੋ। ਨਾਲ ਤਾਂ ਤੁਸੀਂ 5-4 ਮਿੰਟ ਲੱਗੇ ਰਿਹਾ ਕਰੋਗੇ ਲਿਖਣ ਤੇ, ਨਾਲੇ ਆਪਣਾ ਚਿੱਤ ਲੱਗਿਆ ਰਿਹਾ ਕਰੂ ਪੜ੍ਹਨ ਤੇ, ਹਨਾ। 5-4 ਮਿੰਟ ਲੱਗਿਆ ਰਿਹਾ ਕਰਨਗੇ, ਊੜਾ ਆੜਾ ਲਿਖ ਦਿਆ ਕਰੋ। ਤੇ ਹੁਣ ਲੱਗਿਆ ਸੌਣ। ਸੰਦੀਪ ਆਪਣੇ ਅੱਜ ਕੋਲ ਹੀ ਹੈ ਜੀ, ਠੀਕ ਆ, ਵਧੀਆ ਤੰਦਰੁਸਤ ਆ। ਤੇ ਮਿਲਦੇ ਆ ਕੱਲ ਨੂੰ ਇੱਕ ਨਵੀਂ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।